ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਹਾਰਾਜ ਮੁਖੋਂ ਫਰਮਾਉਂਦੇ ਹਨ ਕਿ ਇਹ ਲੋਕ ਭਾਈ ਬੜੇ ਭੋਲੇ ਹਨ, ਇਹਨਾਂ ਨੂੰ ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਸਤਰ ਕਿੰਨੇ ਜ਼ਿਆਦਾ ਜ਼ਰੂਰੀ ਆ। ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਹੁਣ ਅੱਜ ਦੇ ਸਮੇਂ ਵਿੱਚ ਵਿੱਦਿਆ ਪੜ੍ਹਾਈ ਬਹੁਤ ਜ਼ਰੂਰੀ ਆ, ਉਵੇਂ ਹੀ ਮਹਾਰਾਜ ਨੇ ਕਿਹਾ ਸੀ ਕਿ ਇਹਨਾਂ ਦੋਵਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ, ਪੜ੍ਹਾਈ ਨੂੰ ਤੇ ਸ਼ਸਤਰਾਂ ਨੂੰ, ਇਹ ਬਹੁਤ ਜ਼ਰੂਰੀ ਆ। ਜੇਕਰ ਤੁਸੀਂ ਇਹਨਾਂ ਨੂੰ ਆਪਣੇ ਨਾਲ ਨਹੀਂ ਲੈ ਕੇ ਚੱਲੋਗੇ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਵੇਗਾ। ਫਿਰ ਉੱਥੋਂ ਦੇ ਸਿੰਘਾਂ ਨੇ ਮਹਾਰਾਜ ਅੱਗੇ ਅਰਜ਼ ਕੀਤੀ ਕਿ ਮਹਾਰਾਜ, ਅਸੀਂ ਤਾਂ ਤੁਹਾਡੇ ਸਿੰਘ ਬਣਨ ਨੂੰ ਤਿਆਰ ਹਾਂ, ਪਰ ਔਰੰਗਜ਼ੇਬ ਨੇ ਤੁਹਾਡੇ ਬਾਰੇ ਬਹੁਤ ਗਲਤ ਅਫਵਾਹਾਂ ਫੈਲਾਈਆਂ ਹਨ ਤੇ ਉਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੂੰ ਫੜ ਲਓ ਤੇ ਉਹਨਾਂ ਨੂੰ ਕਤਲ ਕਰ ਦਿਓ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਸਿੰਘ ਹਨ, ਉਹ ਤਾਂ ਬੜੇ ਜ਼ਿਆਦਾ ਡਰਪੋਕ ਹਨ। ਇਸ ਤਰ੍ਹਾਂ ਉਹ ਕਹਿੰਦਾ ਹੈ ਕਿ ਮੈਂ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਕਿਸੇ ਨੂੰ ਲੈਣ ਨਹੀਂ ਦੇਣਾ, ਮੈਂ ਸਾਰੇ ਇੱਥੇ ਮੁਸਲਿਮ ਬਣਾ ਦੇਣੇ ਆਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਤੀਜਾ ਮਜ਼ਹਬ ਬਣਾਉਣ ਲੱਗੇ ਆ, ਮੈਂ ਉਸ ਨੂੰ ਬਣਨ ਨਹੀਂ ਦੇਣਾ। ਕਹਿੰਦੇ ਹਨ ਕਿ ਮਹਾਰਾਜ, ਇਸ ਤਰ੍ਹਾਂ ਦੀਆਂ ਤੁਹਾਡੇ ਬਾਰੇ ਉਹ ਗੱਲਾਂ ਕਰਦਾ ਹੈ ਤੇ ਉਹ ਸਾਨੂੰ ਡਰਾਉਂਦਾ ਹੈ, ਧਮਕਾਉਂਦਾ ਹੈ ਤੇ ਕਹਿੰਦਾ ਹੈ ਮੈਂ ਕਿਸੇ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਨਹੀਂ ਬਣਨ ਦੇਣਾ। ਉਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਕਰਮਕਾਂਡ ਕਰਦਾ ਹੈ, ਉਹ ਤਾਂ ਝਟਕੇ ਦਾ ਮਾਸ ਛਕਾਉਂਦਾ ਹੈ, ਪੁੱਠਾ ਨੇੜੇ ਢੁਕਣ ਨਹੀਂ ਦਿੰਦੇ, ਪੱਥਰਾਂ ਦੀ ਪੂਜਾ ਨਹੀਂ ਕਰਦੇ, ਇਹ ਸ਼ੂਦਰਾਂ ਦੀ ਪੂਜਾ ਕਰਾਉਂਦੇ ਆ, ਇਹਨਾਂ ਨੇ ਤਾਂ ਨੀਚ ਜਾਤੀ ਵਾਲਿਆਂ ਨੂੰ ਅੰਮ੍ਰਿਤ ਛਕਾ ਦਿੱਤਾ ਹੈ। ਇਹ ਤਾਂ ਆਪਣੇ ਗੁਰੂ ਦੇ ਨਾਮ ਦੀ ਤੇ ਗੁਰੂ ਦੇ ਅਸਥਾਨਾਂ ਦੀ ਪੂਜਾ ਕਰਵਾਉਂਦੇ ਆ ਤੇ ਇਹਨਾਂ ਪਿੱਛੇ ਔਰੰਗਜ਼ੇਬ ਤੁਹਾਨੂੰ ਕਿਵੇਂ ਲੱਗਣ ਦੇ ਦੇਵੇਗਾ? ਇਸ ਦੇਸ਼ ਦੀ ਜੋ ਹਕੂਮਤ ਆ, ਉਹ ਗੁਰੂ ਜੀ ਆਪ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਈ ਹੈ ਤੇ ਜਿਹੜੇ ਲੋਕ ਹਨ ਉਹ ਔਰੰਗਜ਼ੇਬ ਦੇ ਡਰ ਤੋਂ ਅੱਗੇ ਨਹੀਂ ਆਉਂਦੇ। ਕੁਝ ਸਿੱਖਾਂ ਨੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਤੁਸੀਂ ਤਾਂ ਅੰਤਰਜਾਮੀ ਹੋ ਤੇ ਅਸੀਂ ਤੁਹਾਡੇ ਸਿੰਘ ਸਜੇ ਹਾਂ। ਮਹਾਰਾਜ ਇੱਥੇ ਮੁਖੋਂ ਬਚਨ ਫਰਮਾਉਂਦੇ ਹਨ ਕਿ ਸਿੱਖ ਨੂੰ ਹੋਰ ਕਿਸੇ ਨੂੰ ਪੂਜਣ ਦੀ ਲੋੜ ਕੀ ਹੈ? ਜਦੋਂ ਤੁਹਾਡੇ ਕੋਲ ਸੂਰਜ ਹੈ ਤਾਂ ਤੁਸੀਂ ਦੀਵਿਆਂ ਤੋਂ ਕੀ ਕਰਾਉਣਾ ਗਾ? ਕਿਉਂਕਿ ਸੂਰਜ ਦੇ ਤਪ ਅੱਗੇ ਤਾਂ ਸਾਰੇ ਹੀ ਚਾਨਣ ਫਿੱਕੇ ਪੈ ਜਾਂਦੇ ਆ। ਇਸੇ ਕਰਕੇ ਮਹਾਰਾਜ ਕਹਿੰਦੇ ਕਿ ਹਿੰਦੂਆਂ ਦੀ, ਸਨਾਤਨੀਆਂ ਦੀ, ਮੁਸਲਮਾਨਾਂ ਦੀ ਮਰਿਆਦਾ ਆਪਣੀ ਅਲੱਗ-ਅਲੱਗ ਹੋਵੇਗੀ, ਪਰ ਜੋ ਖਾਲਸਾ ਪੰਥ ਦੀ ਆਪ ਆਪਣੀ ਮਰਿਆਦਾ ਉਹ ਸਭ ਨਾਲੋਂ ਨਿਰਾਲੀ ਆ। ਤੇ ਇਹ ਜੋ ਔਰੰਗਜ਼ੇਬ ਕਹਿ ਰਿਹਾ ਕਿ ਅਸੀਂ ਇਹ ਹੋਣ ਨਹੀਂ ਦੇਣਾ, ਇਹੀ ਕੁਛ ਕਰਨ ਲਈ ਅਸੀਂ ਇਸ ਜਗਤ ਦੇ ਵਿੱਚ ਆਏ ਹਾਂ। ਤੇ ਮਹਾਰਾਜ ਨੇ ਕਿਹਾ ਕਿ ਅੰਮ੍ਰਿਤ ਦੀ ਦਾਤ ਲੈਣੀ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਪੰਜ ਕਕਾਰ ਤੇ ਸਿੱਖ ਰਹਿਤ ਮਰਿਆਦਾ ਅਸੀਂ ਆਪਣੇ ਸਿੰਘਾਂ ਨੂੰ, ਖਾਲਸੇ ਨੂੰ ਦੇ ਚੱਲੇ ਹਾਂ। ਇਸ ਦੇ ਨਾਲ ਹੀ ਉਹਨਾਂ ਦਾ ਧਰਮ ਬਚ ਸਕਦਾ ਤੇ ਉਹ ਦੂਜਿਆਂ ਦੇ ਧਰਮ ਦੀ ਵੀ ਰਾਖੀ ਕਰਨਗੇ। ਮਹਾਰਾਜ ਕਹਿੰਦੇ ਕਿ ਇਹ ਇੱਕ ਐਸੀ ਵਡਮੁੱਲੀ ਦਾਤ ਆ, ਜਿਵੇਂ ਹਿੰਦੂ ਵੀਰਾਂ ਦੇ ਕੋਲ ਉਹਨਾਂ ਦਾ ਜਨੇਊ ਆ। ਕਈ ਹਿੰਦੂ ਵੀਰ ਆਪਣੀ ਉਸ ਧਾਰਮਿਕ ਨਿਸ਼ਾਨੀ ਨੂੰ ਲੁਕਾ ਕੇ ਰੱਖਦੇ ਆ, ਬਿਨਾਂ ਪੁੱਛੇ ਤੋਂ ਉਹਨਾਂ ਦਾ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਨੇ ਜਨੇਊ ਪਹਿਨਿਆ ਹੈ ਕਿ ਨਹੀਂ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਤੀਜਾ ਪੰਥ ਖਾਲਸਾ ਸਾਜੂ, ਜਿਸ ਵਿੱਚ ਮਹਾਰਾਜ ਕਹਿੰਦੇ ਕੇਸ, ਕੰਘਾ, ਕਛਹਿਰਾ, ਕੜਾ, ਕਿਰਪਾਨ। ਗੁਰੂ ਦੀ ਮਰਿਆਦਾ ਤੇ ਰਹਿਤ ਸਿੰਘਾਂ ਦੀ ਅਲੱਗ ਹੋਵੇਗੀ ਸਭ ਨਾਲੋਂ। ਇਹਦੇ ਵਿੱਚ ਲੱਖਾਂ ਵਿੱਚ ਖੜ੍ਹਾ ਹੋਇਆ ਸਿੰਘ ਸਭ ਤੋਂ ਅਲੱਗ ਹੋਵੇਗਾ ਤੇ ਦੂਰੋਂ ਹੀ ਪਹਿਚਾਨਿਆ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਮਰਿਆਦਾ ਤਿਆਰ ਕਰ ਦਿੱਤੀ ਕਿ ਹੋਰਾਂ ਵਿੱਚ ਰਲਦੇ ਸਾਰ ਹੀ ਖਾਲਸਾ ਉੱਥੇ ਪ੍ਰਗਟ ਹੋ ਜੂ, ਵੱਖ ਦਿਸੂਗਾ ਸਭ ਨਾਲੋਂ। ਜਿਵੇਂ ਉਦਾਹਰਨ ਦੇ ਤੌਰ 'ਤੇ ਆਪਾਂ ਕਹਿ ਦਈਏ, ਹਿਰਨਾਂ ਦੇ ਝੁੰਡ ਵਿੱਚ ਸ਼ੇਰ ਖੜ੍ਹਾ ਹੋਇਆ ਅਲੱਗ ਹੀ ਦਿਖਾਈ ਦੇਵੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਇਸ ਤਰ੍ਹਾਂ ਹੀ ਸਾਜਿਆ। ਹੁਣ ਖਾਲਸਾ ਪੰਥ ਸਾਜਣ ਦੀ ਲੋੜ ਕੀ ਪਈ ਸੀ ਮਹਾਰਾਜ ਨੂੰ? ਸਮੇਂ ਨੂੰ ਵੇਖਦੇ ਹੋਏ ਮਹਾਰਾਜ ਨੇ ਉੱਥੇ ਵਚਨ ਕੀਤਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਕੋਈ ਸੰਤਾਂ ਨੂੰ, ਮਹਾਤਮਾ ਨੂੰ ਦੁਖੀ ਕਰਦਾ, ਉੱਥੋਂ ਦੀ ਜਨਤਾ ਨੂੰ ਦੁਖੀ ਕਰਦਾ, ਤਾਂ ਪਰਮਾਤਮਾ ਅਕਾਲ ਪੁਰਖ ਵੀ ਦੁਖੀ ਹੋ ਜਾਂਦਾ ਹੈ। ਤੇ ਜਦੋਂ ਪਰਜਾ ਖੁਸ਼ ਹੁੰਦੀ ਆ, ਉਸ ਸਮੇਂ ਉਹ ਅਕਾਲ ਪੁਰਖ ਪਰਮਾਤਮਾ ਵੀ ਖੁਸ਼ ਹੁੰਦਾ ਗਾ। ਫਿਰ ਮਹਾਰਾਜ ਨੇ ਕਿਹਾ ਕਿ ਭਾਈ ਸਿੱਖੋ, ਅੱਜ ਜੋ ਤੁਹਾਡੇ ਮਗਰ ਇਹ ਤੁਹਾਡੀਆਂ ਗੱਲਾਂ ਕਰਦੇ ਆ ਨਾ, ਐਸਾ ਕੋਈ ਦਿਨ ਆਵੇਗਾ ਜਦੋਂ ਖਾਲਸੇ ਦਾ ਰਾਜ ਹੋਵੇਗਾ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਜੋ ਇਹ ਅੱਜ ਤੁਹਾਡੀਆਂ ਗੱਲਾਂ ਕਰਦੇ ਆ, ਇਹ ਇੱਕ ਦਿਨ ਤੁਹਾਨੂੰ ਧੋਖਾ ਵੀ ਦੇਣਗੇ। ਮਹਾਰਾਜ ਕਹਿੰਦੇ ਕਿ ਭਾਈ ਸਿੱਖੋ, ਸਿੰਘੋ, ਖਾਲਸਾ ਜੀ, ਤੁਹਾਡਾ ਤੇਜ ਐਸਾ ਵਧੇਗਾ, ਚਾਰੇ ਵਰਨਾਂ ਵਿੱਚੋਂ ਸਿੰਘ ਸਜਣਗੇ। ਅੱਜ ਦੇ ਟਾਈਮ ਵਿੱਚ ਮਹਾਰਾਜ ਦੇ ਇਹ ਹੁਕਮ ਕੀਤੇ ਹੋਏ, ਬਚਨ ਕੀਤੇ ਹੋਏ ਸਿੱਧ ਵੀ ਹੋ ਰਹੇ ਹਨ। ਆਪਾਂ ਦੇਖਦੇ ਹਾਂ ਕਿ ਬਾਹਰਲੀਆਂ ਕੰਟਰੀਆਂ ਵਾਲੇ ਗੋਰੇ ਅਤੇ ਹੋਰ ਬਿਰਾਦਰੀਆਂ ਦੇ ਲੋਕ, ਭਾਈਚਾਰਿਆਂ ਦੇ ਲੋਕ ਅੰਮ੍ਰਿਤ ਨੂੰ ਛਕ ਰਹੇ ਹਨ। ਮਹਾਰਾਜ ਕਹਿੰਦੇ ਕਿ ਭਾਈ ਬਾਣਾ ਰੱਖਣਗੇ, ਤੁਸੀਂ ਰੋਜ਼ਗਾਰ ਕਰਕੇ, ਕਿਰਤ ਕਰਕੇ ਆਪਣਾ ਨਿਰਵਾਹ ਕਰਨਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।